ਮੈਨੂੰ ਤਾਂ ਇੱਕ ਦਿਨ ਪਹਿਲਾਂ ਪਤਾ ਲੱਗਾ ਵੀ ਐਮਪੀ ਦੀ ਟਿਕਟ ਮੈਂ ਲੜਨੀ ਹੈ। ਸੋ ਮੈਂ ਰਿਣੀ ਆ ਪਾਰਟੀ ਦਾ, ਜਿਹਨੇ ਐਡਾ ਵੱਡਾ ਭਰੋਸਾ ਜਿਹੜਾ ਮੇਰੇ ਤੇ ਜਤਾਇਆ।
ਲੋਕ ਤਾਂ ਇਹ ਕਹਿੰਦੇ ਆ ਨਾ ਵੀ ਇਹਨਾਂ ਨੂੰ ਤਾਂ ਜੀ ਐਮਐਲਏ ਕੈਬਨਿਟ ਮਿਨਿਸਟਰੀ ਲੱਭੇ ਨੇ, ਤੇ ਥੋੜਾ ਜਿਹਾ ਕਲੀਅਰ ਕਰੋ ਵੀ ਲੋਕਾਂ ਨੂੰ ਵੀ ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਬਾਰੇ।
ਨਹੀਂ ਨਹੀਂ, ਲੋਕ ਨਹੀਂ ਕਹਿੰਦੇ, ਇਹ ਵਿਰੋਧੀ ਕਹਿੰਦੇ ਹੁੰਦੇ ਆ, ਪਰ ਵਿਰੋਧੀ ਜਦੋਂ ਕਹਿੰਦੇ ਨੇ ਉਹ ਆਪਣੀਆਂ ਗੱਲਾਂ ਤੇ ਫਿਰ ਯੂ ਟਰਨ ਲੈਣਾ ਪੈਂਦਾ। ਸੋ ਮੈਂ ਇੱਕ ਗੱਲ ਕਹਿੰਦਾ, ਇਮਾਨਦਾਰੀ ਨਾਲ ਆਪਾਂ ਕੰਮ ਕੀਤਾ, ਕਿਸੇ ਕੋਲ ਰੁਪਈਏ ਦੇ ਰਵਾਂਦਾਰ ਨਹੀਂ, ਚਾਹ ਦੇ ਰਵਾਂਦਾਰ ਨਹੀਂ, ਔਰ ਜਿੰਨਾ ਸਮਾਂ ਮਿਲਿਆ ਰੀ ਇਮਾਨਦਾਰੀ ਦੀ ਲਹਿਰ ਤੇ ਚੱਲੇ ਹਾਂ ਆਪਾਂ। ਮੈਦਾਨ ਦੇ ਵਿੱਚ ਜਦੋਂ ਪਾਰਟੀਆਂ ਸਾਰੀਆਂ ਹੋਣ ਫਿਰ ਮੁਕਾਬਲਾ ਜਿਹੜਾ ਲੋਕ ਤੈਅ ਕਰਦੇ ਹੁੰਦੇ। ਮੈਂ ਅੱਗੇ ਵੀ ਬੜੀ ਵਾਰੀ ਕਿਹਾ, ਕਿਉਂਕਿ ਜਿਹੜਾ ਕਈ ਵਾਰੀ ਹੰਕਾਰ ਹੁੰਦਾ ਨਾ, ਇਹ ਲੋਕ ਨੇ, ਲੋਕਾਂ ਦੀ ਮੈਂ ਕਹਿ ਸਕਦਾ ਵੀ ਜਿਹੜੀ ਸੋਚ ਹੈ ਉਹ ਇਹ ਵੇਖਦੇ ਨੇ ਵੀ ਕੌਣ ਕੀ ਕਿਹਦੇ ਨਾਲ ਅਸੀਂ ਜਲਦੀ ਗੱਲ ਕਰ ਸਕਦੇ ਹਾਂ, ਕਿਹਦੇ ਤੋਂ ਅਸੀਂ ਕੰਮ ਲੈ ਸਕਦੇ
ਬੱਚੇ ਨਹੀਂ ਸ਼ਿਕਾਇਤ ਕਰਦੇ ਜੀ ਬੱਚਿਆਂ ਨੂੰ ਮਿਲਣ ਦਾ ਮੌਕਾ ਅਕਸਰ ਬੱਚਿਆਂ ਦੀ ਹੁੰਦੀ ਹੈ ਜੀ।
ਹਾਂ। ਬਿਲਕੁਲ ਜੀ, ਬੱਚੇ ਇਹ ਸ਼ਿਕਾਇਤ ਬਿਲਕੁਲ ਚੱਲਦੀ ਰਹਿੰਦੀ ਹੈ ਜੀ, ਕਰਦੇ ਵੀ ਨੇ। ਉਹਨਾਂ ਨੂੰ ਵੀ ਪਤਾ ਹੈ ਵੀ ਇਸ ਟਾਈਮ ਬਿਜ਼ੀ ਸ਼ਡਿਊਲ ਚੱਲ ਰਿਹਾ ਔਰ ਇਸ ਤੋਂ ਬਾਅਦ ਬੱਚਿਆਂ ਨੂੰ ਕੋਸ਼ਿਸ਼ ਕਰਨੀ ਹੈ ਵੀ ਕਿਉਂਕਿ ਉਹ ਵੀ ਰੁੱਸੇ ਬੈਠੇ ਨੇ ਨਾ ਹੁਣ। ਅੱਗੇ ਕੀ ਹੁੰਦਾ ਸੀ, ਜਿੰਨੀ ਸੜਕ ਆ ਉਸੇ ਸੜਕ ਤੇ ਲੁੱਕ ਪਈ ਜਾਂਦੀ ਸੀ। ਸਾਈਕਲ ਸੀ, ਸਾਈਕਲਾਂ ਤੋਂ ਸਾਡੇ ਕੋਲ ਮੋਟਰਸਾਈਕਲ, ਮੋਟਰਸਾਈਕਲਾਂ ਤੋਂ ਗੱਡੀਆਂ ਤੇ ਅੱਗੇ ਸੜਕਾਂ ਹੋਈ। ਪਹਿਲਾਂ ਮੈਂ ਚੌਂਕ ਰੈਡੀ ਕੀਤੇ, ਹੁਣ ਚੋਣ ਜਾਬਤਾ ਕਰਕੇ ਇੱਕ ਚੌਂਕ ਹੋਰ ਤਿਆਰ ਕਰ ਰਿਹਾ ਸੀ, ਚੋਣ ਜਾਬਤਾ ਕਰਕੇ ਉਹਦਾ ਵੀ ਇਹ ਕੰਮ ਨਹੀਂ ਹੋ ਸਕਿਆ। ਕਈ ਜਗ੍ਹਾ ਸੀਵਰੇਜ ਦੀਆਂ ਸਮੱਸਿਆਵਾਂ ਨੇ, ਕਈ ਜਗ੍ਹਾ ਗਲੀਆਂ ਬਣਨ ਵਾਲੀਆਂ ਨੇ। ਸੋ ਜਦੋਂ ਦੇ ਬਣੇ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਔਰ ਪੂਰੀ ਦੌੜ ਲੱਗੀ ਹੋਈ ਹੈ, ਚਾਹੇ ਉਹ ਮੁਹੱਲਾ ਮੀਟਿੰਗਾਂ ਹੋਣ, ਚਾਹੇ ਉਹ ਰੈਲੀਆਂ ਹੋਣ, ਹਰ ਤਰ੍ਹਾਂ ਦੀ। ਇਸ ਵੇਲੇ ਅਸੀਂ ਬਟਾਲੇ ਹਾਂ ਅਮਨ ਸ਼ੈਰੀ ਕਲਸੀ ਜੀ ਦੇ ਨਾਲ। ਸੋ ਬਾਈ ਜੀ, ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
ਬਾਈ ਜੀ, ਦਿਨ ਦੀ ਸ਼ੁਰੂਆਤ ਹੋਈ ਹੈ, ਸੱਤ ਵੱਜਣ ਵਾਲੇ ਹੈ, ਕਿੰਨੇ ਕੁ ਵਜੇ ਸਵੇਰੇ ਉੱਠਦੇ ਹੋ ਤੇ ਕਿੰਨੇ ਕੁ ਵਜੇ ਪੈਂਦੇ ਹੋ? ਸਭ ਤੋਂ ਪਹਿਲਾਂ ਤਾਂ ਸਵਾਲ ਹੀ ਇਹ ਹੈ।
ਅਕਾਲ। ਮੈਂ ਜੀ ਸਵੇਰੇ ਤਕਰੀਬਨ ਸਾਢੇ ਪੰਜ ਛੇ ਵਜੇ ਨਾਲ ਉੱਠ ਜੀਦਾ ਜੀ, ਔਰ ਉਸ ਤੋਂ ਬਾਅਦ ਫਿਰ ਚੱਲ ਸੁਚੱਲ ਲੋਕਾਂ ਦੇ ਨਾਲ ਵਿਚਾਰ ਚਰਚਾ, ਕੰਮਾਂ ਦੀਆਂ ਗੱਲਾਂ, ਕਿਉਂਕਿ ਸਵੇਰੇ ਸਵੇਰੇ ਪਿੰਡਾਂ ਦੇ ਵਿੱਚੋਂ ਲੋਕ ਸਵੇਰੇ ਆ ਜਾਂਦੇ ਨੇ ਤੇ ਸ਼ਹਿਰ ਦੇ ਲੋਕ ਜਿਹੜੇ ਉਹ ਸ਼ਾਮ ਨੂੰ ਆਉਂਦੇ ਨੇ, ਪਰ ਹੁਣ ਹਾਲੇ ਸ਼ਾਮ ਨੂੰ ਸਿਟਿੰਗ ਨਹੀਂ ਹੋ ਰਹੀ। ਸੋ ਇਸ ਕਰਕੇ ਸਵੇਰੇ ਜਿਹੜਾ ਟਾਈਮ ਜਿਹੜਾ ਮਿਲ ਕੇ ਲੋਕਾਂ ਨੂੰ ਜਿਹੜੇ ਵਿਚਾਰ ਚਰਚਾ ਹੁੰਦੀ ਹੈ, ਕੰਮਾਂ ਕਾਰਾਂ ਦਾ ਦੌਰ ਹੁੰਦਾ, ਉਹਨੂੰ ਤਰਜੀਹ ਦੇ ਕੇ ਅੱਗੇ ਤੋਰੀਦਾ ਜੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਪ੍ਰੋਗਰਾਮਾਂ ਦੀ, ਜਿਵੇਂ ਸਵੇਰੇ ਅਰਲੀ ਮਾਰਨਿੰਗ ਆਪਾਂ ਰੱਖ ਦਿੰਦੇ ਹਾਂ, ਕਿੰਨੇ ਕੁ ਆਪਾਂ ਕਵਰ ਹੋ ਜਾਂਦਾ ਜੀ ਏਰੀਆ?
ਦੇਖੋ, ਜੇ ਤੇ ਲੋਕਲ ਹੋਵਾਂ ਤੇ ਇੱਕ ਦਿਨ 'ਚ ਅਲੱਗ-ਅਲੱਗ ਪ੍ਰੋਗਰਾਮਾਂ ਦੇ ਤਰੀਕੇ ਆ ਮੇਰੇ। ਇੱਕ ਮੀਟਿੰਗ ਹੁੰਦੀ ਸੋਫੇ ਵਾਲੀ, ਸਿਟਿੰਗ ਮੀਟਿੰਗ, ਜਿੱਥੇ ਬਹਿ ਕੇ ਮੈਂ ਮੀਟਿੰਗ ਕਰਨੀ। ਜੇ ਮੈਂ ਉਹ ਕਰਦਾ ਤੇ ਮੈਂ ਵੀਹ ਕੁ ਮੀਟਿੰਗਾਂ ਜਿਹੜੀਆਂ ਨੇ ਉਹ ਕਰ ਜਾਂਦਾ। ਇੱਕ ਮੀਟਿੰਗ ਹੈ ਮੇਰਾ ਮੇਰੀ ਜਿਸ ਤਰ੍ਹਾਂ ਮੈਂ ਗੱਡੀ 'ਤੇ ਬਹਿ ਕੇ ਕਰਦਾ, ਉਹਦੇ ਵਿੱਚ ਮੈਂ ਇੱਕ ਦਿਨ ਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਮੀਟਿੰਗਾਂ ਵੀ ਕੱਢ ਜਾਂਦਾ। ਉਹਦੇ 'ਚ ਇਹ ਹੁੰਦਾ ਵਾ ਵੀ ਪਰਿਵਾਰ ਸਾਰੇ ਇਕੱਠੇ ਹੁੰਦੇ ਆ, ਮੈਂ ਸਪੀਚ ਦੇ ਕੇ ਮੈਂ ਅੱਗੇ ਚਲਾ ਜਾਣਾ, ਫਿਰ ਵੀ ਚੱਲੀ ਜਾਂਦਾ ਵਧੀਆ। ਠੀਕ।
ਤੇ ਜੇ ਗੱਲ ਕੀਤੀ ਜਾਵੇ ਜੀ ਆਪਣੇ ਜਿਹੜੇ ਹਲਕੇ ਦੀ ਆ, ਜਿਹੜਾ ਗੁਰਦਾਸਪੁਰ ਹਲਕਾ ਬਹੁਤ ਹੀ ਵੱਡਾ ਜੀ, ਚਾਹੇ ਆਪਾਂ ਪਠਾਨਕੋਟ ਸਾਈਡ ਲਾ ਲਈਏ, ਸੁਜਾਨਪੁਰ ਹੋ ਗਿਆ, ਉਧਰੋਂ ਵੀ ਕੰਢੀਦਾਰੇ ਹੋ ਗਿਆ, ਇੱਧਰੋਂ ਜੇ ਆਪਾਂ ਡੇਰਾ ਬਾਬਾ ਨਾਨਕ ਲਾ ਲਈਏ, ਟੋਟਲ ਏਰੀਆ ਕਵਰ ਕਰ ਦੋਗੇ ਜੀ ਜਦ ਤੱਕ?
ਦੇਖੋ, ਸਮਾਂ ਜ਼ਰੂਰ ਮੈਨੂੰ ਥੋੜ੍ਹਾ ਮਿਲਿਆ। ਜੇ ਮੈਨੂੰ ਕਿਤੇ ਪਹਿਲਾਂ ਪਤਾ ਹੁੰਦਾ ਤੇ ਫਿਰ ਤੇ ਇਸ ਟਾਈਮ ਇੰਨੀ ਮਿਹਨਤ ਕਰਨ ਦੀ ਵੀ ਲੋੜ ਨਹੀਂ, ਕਿਉਂਕਿ ਫਿਰ ਟੀਮਾਂ ਤੁਹਾਡੀਆਂ ਤਿਆਰ ਹੋ ਜਾਂਦੀਆਂ ਨੇ ਔਰ ਹੁਣ ਆਲਮੋਸਟ ਟੀਮਾਂ ਵੀ ਤਿਆਰ ਨੇ। ਬਟ ਇਹ ਆ ਵੀ ਆਪਾਂ ਲੱਗੇ ਵੀ ਆ, ਤਕਰੀਬਨ ਕਾਫੀ ਏਰੀਆ ਕਵਰ ਕਰ ਚੁੱਕੇ ਹਾਂ।
ਮਤਲਬ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਅਚਾਨਚੱਕ ਹੀ ਮਿਲੀ ਆ, ਪਹਿਲਾਂ ਆਪਾਂ ਨੂੰ ਕੋਈ ਇਹਦੇ ਬਾਰੇ ਕੋਈ ਪਲੈਨਿੰਗ ਨਹੀਂ ਸੀ, ਕੁਝ ਨਹੀਂ ਸੀ, ਹੈਂ?
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਇੱਕ ਦਿਨ ਪਹਿਲਾਂ ਪਤਾ ਲੱਗਾ ਵੀ ਐਮਪੀ ਦੀ ਟਿਕਟ ਮੈਂ ਲੜਨੀ ਹੈ। ਸੋ ਮੈਂ ਰਿਣੀ ਹਾਂ ਪਾਰਟੀ ਦਾ, ਜਿਹਨੇ ਐਡਾ ਵੱਡਾ ਭਰੋਸਾ ਜਿਹੜਾ ਮੇਰੇ ਤੇ ਜਤਾਇਆ।
ਕਿਉਂਕਿ ਲੋਕ ਤਾਂ ਇਹ ਕਹਿੰਦੇ ਆ ਨਾ ਵੀ ਇਹਨਾਂ ਨੂੰ ਤਾਂ ਜੀ ਐਮਐਲਏ ਕੈਬਨਿਟ ਮਿਨਿਸਟਰੀ ਲੱਭੇ ਨੇ, ਤੇ ਥੋੜ੍ਹਾ ਜਿਹਾ ਕਲੀਅਰ ਕਰੋ ਵੀ ਲੋਕਾਂ ਨੂੰ ਵੀ ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਬਾਰੇ।
ਨਹੀਂ ਨਹੀਂ, ਦੇਖੋ, ਲੋਕ ਨਹੀਂ ਕਹਿੰਦੇ, ਇਹ ਵਿਰੋਧੀ ਕਹਿੰਦੇ ਹੁੰਦੇ ਆ। ਪਰ ਵਿਰੋਧੀ ਜਦੋਂ ਕਹਿੰਦੇ ਨੇ, ਉਹ ਆਪਣੀਆਂ ਗੱਲਾਂ ਤੇ ਫਿਰ ਯੂ ਟਰਨ ਲੈਣਾ ਪੈਂਦਾ। ਹੁਣ ਕਾਂਗਰਸ ਗੱਲ ਕਰਦੀ ਸੀ ਇਹ ਵਾਲੀ, ਅੱਜ ਆਪਣੇ ਡਿਪਟੀ ਸੀਐਮ, ਪ੍ਰਧਾਨ ਪੰਜਾਬ, ਸਾਰੇ ਬੰਦੇ ਲਾਉਣੇ ਪੈ ਗਏ ਉਹਨਾਂ ਨੂੰ। ਸੋ ਇਹ ਹਵਾ ਦੀਆਂ ਗੱਲਾਂ ਹੁੰਦੀਆਂ ਨੇ। ਸੋ ਪਾਰਟੀਆਂ ਕੋਸ਼ਿਸ਼ ਕਰਦੀਆਂ ਜਿਹੜਾ ਬੰਦਾ ਜਿੱਤਣ ਵਾਲਾ ਹੋਵੇ ਉਹਨੂੰ ਮੈਦਾਨ ਚ ਲਾਉਂਦੀਆਂ ਨੇ।
ਕਿਉਂਕਿ ਉਹ ਜਿਹੜੇ ਵਿਰੋਧੀ ਆਪਣੇ ਜੀ, ਉਹ ਇਹ ਕਹਿੰਦੇ ਆ, ਕਹਿੰਦੇ ਵੀ ਜਦੋਂ ਦੇ ਐਮਐਲਏ ਬਣੇ ਇਹਨਾਂ ਨੇ ਆਪਣੀਆਂ ਚਲਾਈਆਂ ਚੰਮਦੀਆਂ, ਇਹ ਤਾਂ ਲੁੱਟ ਕੇ ਖਾ ਗਏ ਜੀ ਸਾਰਾ ਕੁਝ ਕਹਿੰਦੇ।
ਇਹ ਆਮ ਆਦਮੀ ਪਾਰਟੀ ਵੱਲੋਂ ਕਹਿੰਦੇ।
ਹਾਂਜੀ ਹਾਂਜੀ, ਤੁਹਾਨੂੰ ਵੀ, ਤੁਸੀਂ ਪ੍ਰਧਾਨ ਹੋ ਇਕੱਲੇ ਹੋਲੀ ਸੋਲੀ ਤੁਸੀਂ ਹੋ ਇਲਾਕੇ ਦੇ ਜੀ।
ਮੈਂ ਪੁੱਛਣਾ ਚਾਹੁੰਦਾ, ਦੋ ਸਾਲ ਹੋਏ ਸਾਨੂੰ ਆਇਆਂ ਨੂੰ, ਪਿਛਲੇ ਪਚੱਤਰ ਸਾਲ ਤੇ ਇਹਨਾਂ ਕੋਲ ਪਏ, ਲੋਕ ਭਲੀ ਭਾਂਤ ਜਾਣਦੇ ਨੇ ਕੌਣ ਲੁੱਟਦਾ ਤੇ ਕੌਣ ਕੁੱਟਦਾ ਵੀ ਹੈ। ਔਰ ਰਹੀ ਗੱਲ, ਗੱਲ ਕਰਨੀ ਬੜੀ ਸੌਖੀ ਹੈ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ। ਸੋ ਮੈਂ ਇਹ ਗੱਲ ਕਹਿੰਦੇ ਆ, ਇਮਾਨਦਾਰੀ ਨਾਲ ਆਪਾਂ ਕੰਮ ਕੀਤਾ, ਕਿਸੇ ਕੋਲ ਰੁਪਈਏ ਦੇ ਰਵਾਂਦਾਰ ਨਹੀਂ, ਚਾਹ ਦੇ ਰਵਾਂਦਾਰ ਨਹੀਂ। ਔਰ ਜਿੰਨਾ ਸਮਾਂ ਮਿਲਿਆ ਰੀ ਇਮਾਨਦਾਰੀ ਦੀ ਲਹਿਰ ਤੇ ਚੱਲੇ ਆ ਆਪਾਂ। ਬਾਕੀ ਇਹਨਾਂ ਦਾ ਕੀ ਹੈ, ਇਹਨਾਂ ਨੇ ਤੇ ਬੋਲੀ ਜਾਣਾ, ਬੋਲੀ ਜਾਣ, ਸਾਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ।
ਕਿਉਂਕਿ ਜੇ ਆਪਾਂ ਗੱਲ ਇਸ ਵੇਲੇ ਕੀਤੀ ਜਾਵੇ ਜੀ, ਸਿਰਫ ਲਗਭਗ ਦਸ ਕੁ ਦਿਨ ਰਹਿ ਗਏ ਆ ਜੀ, ਤੇ ਜੇ ਆਪਾਂ ਮੁਕਾਬਲੇ ਦੀ ਗੱਲ ਕੀਤੀ ਜਾਵੇ, ਤੁਸੀਂ ਮੇਨ ਕਿਹਦੇ ਨਾਲ ਆਪਣੇ ਆਪ ਨੂੰ ਵੀ ਕਰਦੇ ਹੋ ਵੀ ਇਹਦੇ ਨਾਲ ਮੇਰਾ ਮੁਕਾਬਲਾ, ਹੋਰ ਕਿਸੇ ਨਾਲ ਨਹੀਂ?
ਦੇਖੋ, ਮੈਦਾਨ ਦੇ ਵਿੱਚ ਜਦੋਂ ਪਾਰਟੀਆਂ ਸਾਰੀਆਂ ਹੋਣ, ਫਿਰ ਮੁਕਾਬਲਾ ਜਿਹੜਾ ਲੋਕ ਤੈਅ ਕਰਦੇ ਹੁੰਦੇ। ਮੈਂ ਅੱਗੇ ਵੀ ਬੜੀ ਵਾਰੀ ਕਿਹਾ, ਕਿਉਂਕਿ ਇਹਦੇ ਵਿੱਚ ਜਿਹੜਾ ਕਈ ਵਾਰੀ ਹੰਕਾਰ ਹੁੰਦਾ ਨਾ, ਇਹ ਲੋਕ ਨੇ, ਲੋਕਾਂ ਦੀ ਮੈਂ ਕਹਿ ਸਕਦਾ ਵੀ ਜਿਹੜੀ ਸੋਚ ਹੈ, ਉਹ ਇਹ ਵੇਖਦੇ ਨੇ ਵੀ ਕੌਣ ਆ, ਕਿ ਕਿਹਦੇ ਨਾਲ ਅਸੀਂ ਜਲਦੀ ਗੱਲ ਕਰ ਸਕਦੇ ਹਾਂ, ਕਿਹਦੇ ਤੋਂ ਅਸੀਂ ਕੰਮ ਲੈ ਸਕਦੇ ਹਾਂ, ਲੋਕਾਂ ਦੀ ਪਹੁੰਚ ਤੱਕ ਕੌਣ ਆ। ਲੋਕ ਉਧਰਲੇ ਪਾਸੇ ਨੂੰ ਰੁਖ ਕਰਦੇ ਨੇ।